ਮੈਂ ਆਪ ਜੀ ਨੂੰ ਇਹੀ ਬੇਨਤੀ ਕਰਦਾ ਕਿ ਜਿੱਥੇ ਮੇਰੀ ਲੋੜ ਹੈ ਮੈਂ ਵੀ ਆਊਂਗਾ, ਪਰ ਜਿਹੜੇ ਜਿਹੜੇ ਵੀ ਇਲਾਕੇ 'ਚ ਅਸੀਂ ਗਏ ਹਾਂ, ਜਾ ਚੁੱਕੇ ਹਾਂ, ਮੇਰਾ ਖਿਆਲ ਹੈ ਕੋਈ ਘੱਟੋ ਘੱਟ 80 ਦੇ ਕਰੀਬ ਜਿਹੜੇ ਸਾਡੇ ਹਲਕਾ ਇੰਚਾਰਜ ਨੇ ਸਾਡੇ ਸਾਹਮਣੇ ਬੈਠੇ ਨੇ, ਤੁਹਾਡੇ ਵਿੱਚ ਬੈਠੇ ਨੇ, ਤੇ ਇਹਨਾਂ ਸਾਰਿਆਂ ਨੂੰ ਅਧਿਕਾਰ ਆ ਕਿ ਤੁਸੀਂ ਹਰੇਕ, ਮੈਂ ਤੇ ਇੱਥੋਂ ਤੱਕ ਘੱਟੋ ਘੱਟ ਕਹਿਣਾ ਕਿ ਇੱਕ ਪਿੰਡ ਦੇ ਵਿੱਚ ਇੱਕ ਸਿੱਖ ਤੁਹਾਡਾ ਤਕੜਾ ਹੋਣਾ ਚਾਹੀਦਾ, ਜਰਨੈਲ ਤੁਹਾਡਾ ਕਮਾਂਡਰ। ਜੇ 100 ਪਿੰਡ ਹੈ ਹਲਕੇ 'ਚ ਤਾਂ 100 ਮੈਂਬਰੀ ਕਮੇਟੀ ਤੁਹਾਡੀ ਉਹ ਬਣਦੀ ਹੈ। ਤੁਸੀਂ ਉਹਦਾ WhatsApp ਬਣਾਓ ਤੇ ਜਦੋਂ ਵੀ 1 ਮਿੰਟ 'ਚ ਕਾਲ ਕਰੋਗੇ ਤਾਂ ਸਾਰਿਆਂ ਨੂੰ ਇੱਕੋ ਮੈਸੇਜ ਆਊਗਾ, ਤੇ ਉਹ ਇੱਕ ਸਿੱਖ ਜਿਹੜਾ ਇੱਕ ਪਿੰਡ ਦੇ ਵਿੱਚ ਉਹ 10 ਸਿੱਖਾਂ ਨੂੰ ਨਾਲ ਮਿਲਾ ਸਕਦਾ, ਤੁਹਾਡੀ ਬੂਥ ਕਮੇਟੀ ਬਣ ਸਕਦੀ ਹੈ। ਇਹਦੇ ਲਈ ਤੁਹਾਨੂੰ ਉਪਰਾਲਾ ਕਰਨਾ ਚਾਹੀਦਾ, ਦੇਰ ਨਹੀਂ ਕਰਨੀ ਚਾਹੀਦੀ, ਕਿਉਂਕਿ ਮੈਂ ਦੇਖਿਆ ਜਿਹੜੀ ਪਿਛਲੀਆਂ ਇਲੈਕਸ਼ਨਾਂ 'ਚ ਇਹ ਅਚਨਚੇਤ ਆਰਡਰ ਕਰਦੇ ਹੁੰਦੇ ਨੇ ਇਲੈਕਸ਼ਨ ਇਸ ਤਰੀਕ ਨੂੰ ਵੋਟ ਪਾਓ, ਕਿਉਂਕਿ ਵੋਟਾਂ ਬਣ ਚੁੱਕੀਆਂ ਨੇ, ਤੇ ਬੜੀ ਸ਼ਾਤਰਤਾ ਨਾਲ ਇਹਨਾਂ ਨੇ ਇੱਕ ਹਰਿਆਣੇ ਦੇ ਮੈਂਬਰ ਤੋਂ ਸਟੇ ਲਿਆ, ਸਟੇ ਕਰਵਾਇਆ ਹਾਈ ਕੋਰਟ ਚੋਂ, ਤੇ ਹਾਈ ਕੋਰਟ ਨੇ ਵੀ ਅੱਖਾਂ ਬੰਦ ਕਰਕੇ ਸਟੇ ਦਿੱਤਾ। ਵਰਨਾ ਜਿਹੜਾ ਬੰਦਾ ਸਟੇ ਮੰਗ ਰਿਹਾ ਉਹ ਆਪ ਮੈਂਬਰ ਬਣ ਗਿਆ ਪ੍ਰਬੰਧਕ ਕਮੇਟੀ ਹਰਿਆਣਾ ਦਾ। ਹਰਿਆਣਾ ਕਮੇਟੀ ਨੂੰ ਸੁਪਰੀਮ ਕੋਰਟ ਦੇ ਹੁਕਮ ਨਾਲ ਮਾਨਤਾ ਮਿਲੀ, ਇਲੈਕਸ਼ਨ ਹੋਈ, ਕਮੇਟੀ ਬਣ ਗਈ, ਤੇ ਫਿਰ ਇੱਥੇ ਪੰਜਾਬ ਦੇ ਵਿੱਚ ਕਿਵੇਂ ਕੋਈ ਸਟੇ ਕਰ ਸਕਦਾ? ਪਰ ਇੱਕ ਡਰਾਮਾ, ਇੱਕ ਬਹਾਨਾ ਕਹਿ ਲਓ ਕਿ ਜਦੋਂ ਅਸੀਂ ਚਾਹੀਏ ਉਦੋਂ ਅਸੀਂ ਇਹ ਸਟੇ ਤੁੜਵਾ ਕੇ ਤੇ ਇਲੈਕਸ਼ਨ ਕਰਵਾ ਸਕੀਏ। ਵੋਟਾਂ ਬਣ ਗਈਆਂ ਨੇ, ਇਹ ਜੇ ਚਾਹਣ ਤੇ 22-23 ਦਿਨਾਂ ਦੇ ਅੰਦਰ ਅੰਦਰ ਵੋਟ ਕਰਵਾ ਸਕਦੇ ਆ। ਮੈਂ ਤੁਹਾਨੂੰ ਇਹੀ ਬੇਨਤੀ ਕਰਦਾ ਕਿ ਇਹ ਅੱਜ ਵੀ ਮੈਨੂੰ ਲੱਗਦਾ ਇਹ ਆਪਣੀ ਟੀਮ ਤਿਆਰ ਕਰ ਰਹੇ ਨੇ ਕੋਈ, ਜਿਹਦੇ ਨਾਲ ਜਿਸ ਤਰ੍ਹਾਂ ਸੱਚਖੰਡ ਨੰਦੇੜ ਸਾਹਿਬ, ਪਟਨਾ ਸਾਹਿਬ, ਦਿੱਲੀ ਪ੍ਰਬੰਧਕ ਕਮੇਟੀ ਤੇ ਹਰਿਆਣਾ ਪ੍ਰਬੰਧਕ ਕਮੇਟੀ ਸਰਕਾਰ ਦੀ ਦਾੜ੍ਹ ਥੱਲੇ ਨੇ ਅੱਜ, ਉਹ ਆਪਣੀ ਮਰਜ਼ੀ ਨਾਲ ਚਲਾ ਰਹੀਆਂ ਨੇ। ਇਸੇ ਤਰ੍ਹਾਂ ਦਾ ਮਾਹੌਲ ਇੱਥੇ ਕ੍ਰੀਏਟ ਕਰ ਰਹੀਆਂ ਨੇ ਸਰਕਾਰਾਂ। ਤੇ ਸਰਕਾਰ ਨੂੰ ਜਦੋਂ ਲੱਗਾ ਕਿ ਸਾਡੀ ਮਰਜ਼ੀ ਦੀ ਕਮੇਟੀ ਬਣ ਗਈ, ਸਾਡੀ ਮਰਜ਼ੀ ਦਾ ਇੱਕ ਪ੍ਰਧਾਨ ਆ ਗਿਆ ਅਕਾਲੀ ਦਲ ਦਾ, ਤੇ ਅਸੀਂ ਆਪਣੀ ਮਰਜ਼ੀ ਨਾਲ ਅਕਾਲ ਤਖਤ ਨੂੰ, ਉਹਦੇ ਜਥੇਦਾਰ ਨੂੰ ਚਲਾਵਾਂਗੇ, ਪ੍ਰਧਾਨ ਨੂੰ ਚਲਾਵਾਂਗੇ, ਉਦੋਂ ਇਹ ਇਮੀਡੀਏਟਲੀ ਇਲੈਕਸ਼ਨ ਦਾ ਅਨਾਉਂਸ ਕਰ ਸਕਦੇ। ਪਰ ਸਾਨੂੰ ਇਹ ਆ ਕਿ ਇਲੈਕਸ਼ਨ ਹੋਣ ਜਾਂ ਨਾ ਹੋਣ, ਹੋਣ ਜਾਂ ਦੇਰ ਨਾਲ ਹੋਣ, ਆਪਣੀ ਤਿਆਰੀ ਰੱਖਣੀ ਚਾਹੀਦੀ। ਇੱਕ ਤਾਂ ਦੇਖੋ, ਅਸੀਂ ਜਦੋਂ ਸਾਡਾ ਧਿਆਨ ਹੋਊਗਾ ਗੁਰਧਾਮਾਂ ਵੱਲ, ਉਹਦੀਆਂ ਜਾਇਦਾਦਾਂ ਵੱਲ, ਉਹਦੇ ਸਿਧਾਂਤ ਵੱਲ। ਹੁਣ ਮੈਨੂੰ ਤਰਨਤਾਰਨ ਦੀ ਆਪਣੀ ਪੰਥਕ ਅਕਾਲੀ ਲਹਿਰ ਦੇ ਲੀਡਰਾਂ ਨੇ ਦੱਸਿਆ ਕਿ ਤਰਨਤਾਰਨ ਦੀ ਜਿਹੜੀ 4 ਪ੍ਰਾਪਰਟੀਆਂ ਨੇ ਜਿਹੜੀਆਂ ਗੁਰਸਿੱਖਾਂ ਨੇ ਦਾਨ ਕੀਤੀਆਂ ਗੁਰੂ ਸਾਹਿਬ ਜੀ ਦੇ ਨਾਂ ਤੇ, ਉਹਨਾਂ ਨੂੰ ਨਿਲਾਮ ਕਰ ਦਿੱਤਾ ਗਿਆ।
ਤੇ ਮੈਂ ਉਸੇ ਵੇਲੇ ਹੀ, ਰਾਹ 'ਚ ਮੈਨੂੰ ਦੱਸਿਆ ਗਿਆ ਤੇ ਮੈਂ ਉਸੇ ਵੇਲੇ ਅੰਮ੍ਰਿਤਸਰ ਜਾ ਕੇ ਅਗਲੇ ਦਿਨ ਸਵੇਰੇ ਸਵੇਰੇ ਇਹ ਪ੍ਰੈਸ ਕਾਨਫਰੰਸ ਕੀਤੀ ਤੇ ਪ੍ਰਧਾਨ ਨੂੰ ਪੁੱਛਿਆ ਵੀ ਸਾਨੂੰ ਜਵਾਬ ਦੇ ਕਿ ਤੂੰ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਮਿਲੀ ਹੋਈ ਜ਼ਮੀਨ ਨੂੰ ਕਿਵੇਂ ਨਿਲਾਮ ਕਰ ਸਕਦਾ? ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਉਹਨਾਂ ਜਵਾਬ ਦਵਾਇਆ ਤੇ ਉਹ ਇੱਕ ਗਰੀਬੜੇ ਤੋਂ ਜਿਹੜਾ ਸਕੱਤਰ ਜਨਰਲ ਬਣਿਆ, ਉਹ ਵਿਚਾਰਾ ਡੋਜ਼ ਜ਼ਿਆਦਾ ਲੈ ਲੈਂਦਾ ਕਦੀ ਕਦੀ ਗਲਤੀ ਨਾਲ। ਉਹ ਇੱਕ ਉਹਨੇ ਡੱਬੀ ਰੱਖੀ ਆਪਣੀ ਜੇਬ ਦੇ ਵਿੱਚ ਚਾਂਦੀ ਦੀ, ਉਹਦੇ ਵਿੱਚ ਉਹਦੀਆਂ ਗੋਲੀਆਂ ਹੁੰਦੀਆਂ ਨੇ। ਤੇ ਉਹ ਡੋਜ਼ ਕਦੀ ਕਦੀ ਨਾ ਭੁੱਲ ਕੇ ਜ਼ਿਆਦਾ ਲੈ ਲੈਂਦਾ ਤੇ ਉਹਨੂੰ ਪਤਾ ਨਹੀਂ ਲੱਗਦਾ ਮੈਂ ਕੀ ਕਹਿ ਰਿਹਾ। ਉਹ ਐਡਾ ਵੱਡਾ ਖਾਊ ਵੀ ਨਹੀਂਗਾ ਕਿ ਉਹ ਕਮੇਟੀ ਨੂੰ ਖਾ ਰਿਹਾ ਹੋਵੇ। ਛੋਟੇ ਛੋਟੇ ਗੁਨਾਹ ਕਰਦਾ ਜਿਹੜੇ ਅਸੀਂ ਦੇਖ ਰਹੇ ਹਾਂ, ਪਰ ਜਿਹੜੇ ਵੱਡੇ ਖਾਊ ਨੇ ਉਹ ਹੋਰ ਨੇ, ਉਹ ਛੁਪੇ ਹੋਏ ਨੇ ਅੱਜ ਵੀ। ਉਹਨਾਂ ਨੂੰ ਅਸੀਂ ਨੰਗਿਆਂ ਕਰਾਂਗੇ। ਸਾਨੂੰ ਪਤਾ ਲੱਗ ਗਿਆ ਤਕਰੀਬਨ, ਉਹਨਾਂ ਨੂੰ ਅਸੀਂ ਨੰਗਿਆਂ ਕਰਾਂਗੇ। ਤੋ ਮੈਂ ਤੁਹਾਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਿੱਥੇ ਜਿੱਥੇ ਵੀ ਤੁਹਾਨੂੰ ਗਿਆਨ ਹੋ ਚੁੱਕਾ ਹੈ ਕਿ ਇੱਥੇ ਕਿਹਦੀ ਜ਼ਿੰਮੇਵਾਰੀ ਹੈ, ਇਸ ਹਲਕੇ 'ਚ ਕਿਹਦੀ ਜ਼ਿੰਮੇਵਾਰੀ ਹੈ, ਤੁਸੀਂ ਮਿਲ ਕੇ ਸਾਰੇ ਭਰਾ ਇਕੱਠੇ ਹੋ ਕੇ ਹਰੇਕ ਪਿੰਡ 'ਚੋਂ ਘੱਟੋ ਘੱਟ ਇੱਕ ਸਿੱਖ ਜਿਹੜਾ ਸਟੀਲ ਵਰਗਾ ਹੋਵੇ, ਤੁਹਾਡੇ ਨਾਲ ਖੰਭੇ ਦੀ ਤਰ੍ਹਾਂ ਖੜਾ ਹੋਵੇ, ਇਹੋ ਜਿਹਾ ਸਿੱਖ ਜਿਹੜਾ ਹਰੇਕ ਪਿੰਡ 'ਚੋਂ ਇੱਕ ਇੱਕ ਲੈ ਕੇ, ਜਿੰਨੇ ਵੀ ਪਿੰਡ ਨੇ ਓਨੇ ਮੈਂਬਰੀ ਕਮੇਟੀ ਬਣਾ ਸਕਦੇ ਹੋ। ਉਹ ਤੁਹਾਡੀ ਸਪੋਰਟ ਹੋਊਗੀ, ਤੁਹਾਡੇ ਕਮਾਂਡਰ ਹੋਣਗੇ। ਭਾਵੇਂ ਅੱਜ ਰਾਤ ਨੂੰ ਡਿਕਲੇਅਰ ਕਰ ਦੇਣ ਇਲੈਕਸ਼ਨ ਹੋਣਗੇ ਤੇ ਅਸੀਂ ਤਿਆਰ ਹਾਂ। ਇਸ ਤਰ੍ਹਾਂ ਦੀ ਇਹ ਮੇਰੀ ਅਪੀਲ ਆ, ਤੁਸੀਂ ਇਹ ਤੇ ਜ਼ਰੂਰ ਗੌਰ ਕਰਿਓ। ਤੇ ਇੱਕ ਜਿਸ ਤਰ੍ਹਾਂ ਭਾਈ ਗੁਰਪ੍ਰੀਤ ਸਿੰਘ ਜੀ ਕਹਿ ਕੇ ਗਏ ਨੇ ਕਿ ਜਦੋਂ ਅਗਲੀ ਮੀਟਿੰਗ ਅਸੀਂ ਬੁਲਾਈ, ਅੱਜ ਤੇ ਮੈਂ ਤੁਹਾਨੂੰ ਆਪ ਟੈਲੀਫੋਨ ਨਾਲ, ਸਾਡੇ ਕੋਲ ਤਕਰੀਬਨ 70-80 ਪੰਥ ਅਕਾਲੀ ਲਹਿਰ ਦੇ WhatsApp ਨੇ, ਮੈਂ ਕਿਸੇ ਤੇ ਮੈਸੇਜ ਪਾਇਆ ਨਹੀਂ। ਸਿਰਫ ਕੋਰ ਕਮੇਟੀ ਦੇ ਮੈਂਬਰਾਂ ਨੂੰ ਜਾਂ ਅਹੁਦੇਦਾਰਾਂ ਨੂੰ ਹੀ ਅਸੀਂ ਇਹ ਮੈਸੇਜ ਲਿਖ ਕੇ ਪਾਇਆ ਕਿ ਤੁਸੀਂ ਇੱਕ ਕਾਰ 'ਚ ਆਉਣਾ ਤੇ ਚਾਰ ਕੁ ਸਿੱਖ ਨਾਲ ਹੋਣ ਤੁਹਾਡੇ, ਇਸ ਤੋਂ ਜ਼ਿਆਦਾ ਨਹੀਂ। ਤੋ ਤਾਂ ਵੀ ਬੜਾ ਸੋਹਣਾ ਸਾਡਾ ਜਿਹੜਾ ਮੈਸੇਜ ਇਹ ਚਲੇ ਗਿਆ। ਤੋ ਮੈਂ ਸਮਝਦਾ ਕਿ ਜਦੋਂ ਅਸੀਂ ਦੁਬਾਰਾ ਮੀਟਿੰਗ ਬੁਲਾਈਏ ਤੇ ਤੁਹਾਡੀ ਜਿਹੜੀ ਮੀਟਿੰਗ ਹੋਵੇ, ਉਹ ਇੱਕ ਇੱਕ ਹਲਕੇ ਦੇ ਜਿਹੜਾ ਇੰਚਾਰਜ ਆ, ਉਹਦੀ ਮਿਹਨਤ ਦੱਸੇ ਕਿ ਅਸੀਂ ਇਹ ਕਿੰਨੀ ਕੁ ਮਿਹਨਤ ਕੀਤੀ ਹੈ, ਇਸ ਤਰ੍ਹਾਂ ਦਾ ਮਾਹੌਲ ਬਣੇ। ਸੋ ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ। ਮੈਂ ਇੱਕ ਤਾਂ ਇਹ ਬੇਨਤੀ ਕਰੂੰਗਾ ਕਿ ਇੱਕ ਨਿਗਾਹ ਰੱਖੋ, ਜਿੰਨੇ ਵੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਦੇ ਅੰਦਰ ਗੁਰਦੁਆਰੇ ਆਉਂਦੇ ਨੇ, ਇਤਿਹਾਸਕ ਗੁਰਦੁਆਰੇ ਆਉਂਦੇ ਨੇ, ਉਹਨਾਂ ਜਿਹੜੀਆਂ ਹੇਰਾ ਫੇਰੀਆਂ ਆਉਂਦੀਆਂ ਨੇ, ਉਹਨਾਂ 'ਚ ਨਿਗਾਹ ਰੱਖੋ, ਪਹਿਰੇਦਾਰੀ ਕਰੋ। ਮੈਂ ਦੇਖਿਆ ਕਿ ਮੁਕਤਸਰ ਦੀ ਟੀਮ ਨੇ ਦੇਖਿਆ ਕਿ ਟੀਨ ਇਕੱਠੇ ਕਰ ਰਿਹਾ ਸਾਡਾ ਮੈਨੇਜਰ, ਹਲਵਾਈਆਂ ਤੋਂ ਖਾਲੀ ਟੀਨ ਇਕੱਠੇ ਕਰ ਰਿਹਾ ਘਿਓ ਦੇ। ਕਿਉਂ ਕਰ ਰਿਹਾ ਉਹ? ਕਿਉਂਕਿ ਅਸਲੀ ਟੀਨ ਵੇਚ ਕੇ ਖਾ ਜਾਣੇ ਤੇ ਨਕਲੀ ਜਿਹੜੇ ਨੇ, ਉਹ ਖਾਲੀ ਟੀਨ ਨੇ, ਉਹਨਾਂ ਦੀ ਭਰਤੀ ਲਿਜਾ ਕੇ ਦੱਸ ਦੇਣੀ ਕਿ ਆਹ ਦੇਖੋ ਜੀ, ਇੱਥੇ ਵਰਤੇ ਗਏ। ਇਹ ਕੁਕਰਮ ਨੇ ਜਿਹੜੇ ਗੁਰੂ ਘਰ 'ਚ ਹੋ ਰਹੇ ਨੇ, ਜਿਹੜੇ ਇਹ ਕਰ ਰਹੇ ਨੇ। ਮੈਂ ਹੋਰ ਵੀ ਜਾਣਕਾਰੀ ਲਈ, ਇੱਕ ਤਾਂ ਅਸੀਂ ਦੇਖਿਆ ਕਿ ਪ੍ਰਬੰਧਕ ਕਮੇਟੀ 'ਚ ਫੁਟਕਲ ਖਰਚਿਆਂ ਲਈ ਸਲਾਹ ਹੁੰਦੀ ਸੀ, ਕਿਤੇ ਮਤੇ ਪਾਸ ਹੁੰਦੇ ਸੀ ਜਾਂ ਬੈਠਦੇ ਸੀ। ਅੱਜ ਜਿਹੜੇ ਏਜੰਡੇ ਵੱਡੀਆਂ ਵੱਡੀਆਂ ਜਾਇਦਾਦਾਂ ਖਰੀਦਣ ਲਈ ਫੁਟਕਲ ਏਜੰਡੇ ਦੇ ਵਿੱਚ ਆਉਂਦੇ ਨੇ, ਫੁਟਕਲ ਮਤਿਆਂ ਦੇ ਵਿੱਚ ਆਉਂਦੇ ਨੇ। ਮੈਂ ਇੱਕ ਤਾਂ ਤੁਹਾਡੇ ਸਾਹਮਣੇ ਦੱਸਣਾ ਚਾਹੁੰਦਾ ਕਿ ਇੱਕ ਸਾਡੀ ਪ੍ਰਬੰਧਕ ਕਮੇਟੀ ਨੇ ਬੜਾ ਵੱਡਾ ਗੁਨਾਹ ਕੀਤਾ। ਇੱਕ ਤਾਂ ਸਾਡੀ ਪ੍ਰਬੰਧਕ ਕਮੇਟੀ 'ਚ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਇੱਕ ਧਾਮੀ ਹੋਰ ਆ, ਉਹ ਸਾਰਿਆਂ ਤੋਂ ਛੁਪਿਆ ਹੋਇਆ। ਉਹ ਰਿਟਾਇਰ ਆ, ਇੱਕ ਅਫਸਰ ਜਿਹੜਾ ਸਕੱਤਰ ਸੀ ਤੇ ਕਈ ਸਾਲਾਂ ਤੋਂ ਰਿਟਾਇਰ ਆ, ਤੇ ਉਹ ਇੰਨਾ ਕਾਮਯਾਬ ਆ ਕਿ ਉਹਨੂੰ ਪਤਾ ਹੈ ਕਿ ਕਿਹੜੀ ਜਾਇਦਾਦ ਵੇਚੀਏ ਤੇ ਕਿੰਨਾ ਅਸੀਂ ਚੂਨਾ ਲਾ ਸਕਦੇ ਹਾਂ, ਕਿਹੜੀ ਖਰੀਦੀਏ ਤੇ ਕਿੰਨਾ ਚੂਨਾ ਲਾ ਸਕਦੇ ਹਾਂ ਤੇ ਕਿੰਨੇ ਪੈਸੇ ਕਮਾ ਸਕਦੇ ਹਾਂ। ਉਸ ਅਫਸਰ ਨੂੰ ਇਹਨਾਂ ਨੇ ਗੁਰੂ ਰਾਮਦਾਸ ਹਸਪੀਟਲ ਦੇ ਵਿੱਚ ਬਤੌਰ ਸਕੱਤਰ ਦੇ ਦੁਬਾਰਾ ਰਿਟਾਇਰਮੈਂਟ ਤੋਂ ਬਾਅਦ ਲਾਇਆ ਹੋਇਆ। ਉਹ ਗੁਪਤ ਰੂਪ ਦੇ ਵਿੱਚ ਦਿਸ ਨਹੀਂ ਰਿਹਾ। ਲੇਕਿਨ ਜਿੰਨੀ ਵੀ ਜਾਇਦਾਦ ਵਿਕ ਰਹੀ ਆ ਜਾਂ ਖਰੀਦੀ ਜਾ ਰਹੀ ਆ, ਉਹ ਉਹਦੀ ਕਿਰਪਾ। ਇਹ ਸਾਡੇ ਸਕੱਤਰ, ਚੀਫ ਸਕੱਤਰ ਨੂੰ ਵੀ ਬਹੁਤਾ ਪਤਾ ਨਹੀਂ ਜਿੰਨਾ ਉਹਨੂੰ ਪਤਾ। ਇਹ ਜਿਹੜਾ ਹਰਾਮ ਖਾਣ ਵਾਲੇ ਕੰਮ ਕਰ ਰਹੇ ਨੇ, ਇਹ ਨਹੀਂ ਹੋਣੇ ਚਾਹੀਦੇ। ਮੈਨੂੰ ਜਾਣਕਾਰੀ ਮਿਲੀ ਕਿ ਇੱਕ ਦਿੱਲੀ ਦੇ ਵਿੱਚ ਪਟੇਲ ਨਗਰ, ਸਾਊਥ ਪਟੇਲ ਨਗਰ ਦੇ 7 ਨੰਬਰ ਦੀ ਕੋਠੀ ਜਿਹੜੀ ਹੈ, 7 ਨੰਬਰ ਦਾ ਪਲਾਟ ਜਿਹੜਾ, ਉਹ 35 ਕਰੋੜ ਦਾ ਖਰੀਦਿਆ ਪ੍ਰਬੰਧਕ ਕਮੇਟੀ ਨੇ। ਕਾਹਦੇ ਲਈ ਖਰੀਦਿਆ? ਇਤਿਹਾਸਕ ਗੁਰਦੁਆਰਾ ਬਣਾਉਣਾ ਕੋਈ, ਜਾਂ ਇਤਿਹਾਸਕ ਗੁਰਦੁਆਰੇ ਦੀ ਜ਼ਮੀਨ ਹੈ, ਜਾਂ ਇਤਿਹਾਸਕ ਗੁਰਦੁਆਰਾ ਕੋਈ ਨੇੜੇ ਆ? 15-15, 20-20 ਕਿਲੋਮੀਟਰ ਤੇ ਉੱਥੋਂ ਲਾਗੇ ਕੋਈ ਗੁਰਦੁਆਰਾ ਨਹੀਂ, ਪਰ 35 ਕਰੋੜ ਦੀ ਉਹ ਜ਼ਮੀਨ ਖਰੀਦੀ ਤੇ 25 ਕਰੋੜ ਦੇ ਚੁੱਕੇ ਨੇ ਵਾਈਟ, ਤੇ 10 ਕਰੋੜ ਉਦੋਂ ਦੇਣਾ ਜਦੋਂ ਰਜਿਸਟਰੀ ਹੋਊਗੀ। 35 ਕਰੋੜ ਦੀ ਜ਼ਮੀਨ ਲਈ ਆ, ਤੇ ਜ਼ਮੀਨ ਕਾਹਦੇ ਲਈ ਲਈ ਆ? ਕਿਉਂਕਿ ਭਾਜਪਾ ਅਕਾਲੀ ਦਲ ਦਾ ਖਾਨਾ ਖਰਾਬ ਕਰ ਚੁੱਕੀ ਹੈ, ਅਕਾਲੀ ਦਲ ਦੇ ਮੈਂਬਰ ਸਾਰੇ ਖਰੀਦ ਚੁੱਕੀ ਹੈ। ਭਾਜਪਾ ਇਹਨਾਂ ਨੂੰ ਗੁਰਦੁਆਰਿਆਂ ਵਿੱਚ ਰਹਿਣ ਨੂੰ ਥਾਂ ਨਹੀਂ ਦੇ ਰਹੀ। ਇਹਨਾਂ ਨੂੰ ਹੁਣ ਚਿੰਤਾ ਕਿ ਅਸੀਂ ਇਲੈਕਸ਼ਨ ਕਿੱਥੋਂ ਲੜਾਂਗੇ, ਦਿੱਲੀ ਦਾ ਇਲੈਕਸ਼ਨ ਕਿੱਥੇ ਬਹਿ ਕੇ ਲੜਾਂਗੇ। ਇਹ ਉੱਥੇ ਜਿਹੜਾ 35 ਕਰੋੜ ਦਾ ਪਲਾਟ ਲਿਆ, ਉਹਦੇ ਵਿੱਚ ਹੁਣ ਇੱਕ ਦਫ਼ਤਰ ਬਣਾਉਣਗੇ ਤੇ ਇੱਕ ਗੈਸਟ ਹਾਊਸ ਬਣਾਉਣਗੇ, ਜਿੱਥੇ ਸੁਖਬੀਰ ਤੇ ਉਹਦੇ ਪਤੰਦਰ ਜਾ ਕੇ ਰਿਹਾ ਕਰਨਗੇ, ਸ਼ਰਾਬਾਂ ਪੀਣਗੇ, ਮਾਸ ਖਾਣਗੇ ਤੇ ਇਲੈਕਸ਼ਨ ਲੜਿਆ ਕਰਨਗੇ। ਸਾਡਾ ਕਹਿਣਾ ਇਹ ਆ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੇ ਬਾਦਲ ਦਾ ਨਿੱਜੀ ਜਾਇਦਾਦ ਬਣ ਚੁੱਕੀ ਹੈ ਜਿਹੜਾ, ਉਹਦੇ ਨਾਲ ਕਮੇਟੀ ਦਾ ਕੀ ਲੈਣਾ ਦੇਣਾ, ਉਹਦੀ ਸਿਆਸਤ ਦਾ ਕੀ ਲੈਣਾ ਦੇਣਾ? ਇਹ ਗੁਰੂ ਘਰ ਦੀ ਗੋਲਕ ਦਾ ਪੈਸਾ ਜਿਹੜਾ ਉੱਥੇ ਕਿਉਂ ਵਰਤਿਆ ਜਾ ਰਿਹਾ? ਇਹ ਬੜਾ ਵੱਡਾ ਗੁਨਾਹ ਤੇ ਬੜਾ ਵੱਡਾ ਪਾਪ ਆ, ਬੜਾ ਵੱਡਾ ਧਰੋਹ ਆ ਸਾਡੇ ਗਰੀਬ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਹੋ ਨਹੀਂ ਰਹੀ ਤੇ ਅਸੀਂ 35-35 ਕਰੋੜ ਰੁਪਈਆ ਬਿਨਾਂ ਸੋਚੇ ਸਮਝੇ ਉਡਾਈ ਜਾ ਰਹੇ ਹਾਂ।